INSAF TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਮਨ ਕੀ ਬਾਤ ਕੀਤੀ ਗਈ, ਜਿਸ ਦਾ ਹਰ ਤਰਫੋਂ ਵਿਰੋਧ ਕੀਤਾ ਗਿਆ, ਜਿਸ ਵਿੱਚ ਬੱਚੇ, ਬਜ਼ੁਰਗ, ਮਹਿਲਾਵਾਂ, ਨੌਜਵਾਨ, ਕਿਸਾਨ ਵਰਗ, ਹਰ ਵਰਗ ਨੇ ਥਾਲੀਆਂ ਵਜਾ ਕੇ, ਚਿਮਟੇ ਵਜਾ ਕੇ ਅਤੇ ਭਾਂਡੇ ਖੜਕਾ ਕੇ ਇਸ ਦਾ ਵਿਰੋਧ ਕੀਤਾ ਗਿਆ ਅਤੇ ਖੇਤੀ ਕਾਨੂੰਨ ਰੱਦ ਕਰਨ ਲਈ ਕਿਹਾ ਗਿਆ। ਦੱਸ ਦਈਏ ਕਿ ਇਸ ਸੰਬੰਧੀ ਜਦ ਮਨ ਕੀ ਬਾਤ ਕਰਨ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਐਲਾਨ ਕੀਤਾ ਗਿਆ ਸੀ, ਤਾਂ ਕਿਸਾਨ ਆਗੂਆਂ ਨੇ ਇਸ ਦਾ ਵਿਰੋਧ ਜਿਹੜਾ ਆ ਭਾਂਡੇ ਖੜਕਾ ਕੇ, ਚਿਮਟੇ ਖੜਕਾ ਕੇ ਅਤੇ ਥਾਲੀਆਂ ਖੜਕਾ ਕੇ ਕਰਨ ਲਈ ਕਿਹਾ ਗਿਆ ਸੀ, ਜਿਸ ਕਾਰਨ ਅੱਜ ਹਰ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਥਾਲੀਆਂ ਖੜਕਾ ਕੇ ਮਨ ਕੀ ਬਾਤ ਦਾ ਵਿਰੋਧ ਕੀਤਾ ਗਿਆ। ਦੇਖੋ INSAF TV ਤੇ ਪੂਰੀ ਖਬਰ।
ਡਾਬਰ ਵਰਗਾ ਮੰਜ਼ਰ ਨਹੀਂ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜੋ ਅੱਜ ਦੇ ਦਿਨ ਕਿਸਾਨ ਜਥੇਬੰਦੀ ਵੱਲੋਂ ਫੈਸਲਾ ਲਿਆ ਗਿਆ ਸੀ ਕਿ ਮੋਦੀ ਸਰਕਾਰ ਦੇ ਮਨ ਕੀ ਬਾਤ ਦੇ ਖਿਲਾਫ ਅੱਜ ਥਾਲੀਆਂ ਕੁੱਟੀਆਂ ਜਾਣਗੀਆਂ, ਉਸ ਦੇ ਰੋਸ ਦੇ ਵਿੱਚ ਅੱਜ ਸਾਰੇ ਫਤਿਹਗੜ੍ਹ ਚੂੜੀਆਂ ਦੇ ਨੌਜਵਾਨਾਂ ਵੱਲੋਂ ਅੱਜ ਥਾਲੀਆਂ ਕੁੱਟੀਆਂ ਜਾ ਰਹੀਆਂ ਹਨ। ਦੇ ਨਾਲ ਨੌਜਵਾਨ, ਅੱਜ ਬੱਚੇ ਵੀ ਜੋ ਕਿ ਇਸ ਮੋਦੀ ਸਰਕਾਰ ਦੇ ਕਾਲੇ ਕਾਨੂੰਨਾਂ ਦਾ ਵਿਰੋਧ ਕਰ ਰਹੇ ਹਨ। ਇਹ ਕਾਲੇ ਕਾਨੂੰਨ ਮੋਦੀ ਸਰਕਾਰ ਜੋ ਕਿਸਾਨਾਂ ਦੇ ਉੱਤੇ ਥੋਪ ਰਹੇ ਹਨ, ਇਸ ਨਾਲ ਸਿਰਫ ਨਾ ਕਿ ਕਿਸਾਨਾਂ ਦਾ ਬਲਕਿ ਹਰੇਕ ਵਰਗ ਦਾ ਨੁਕਸਾਨ ਹੋਵੇਗਾ। ਮੋਦੀ ਸਰਕਾਰ ਜੋ ਆ ਦਿਨ ਬਰ ਦਿਨ ਦੇਸ਼ ਨੂੰ ਵੇਚਣ ਦੀ ਸਾਜ਼ਿਸ਼ ਬਣਾ ਰਹੇ ਹਨ, ਇਹ ਕਿਸਾਨ ਯੂਨੀਅਨ ਇਸ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ। ਮੋਦੀ ਸਰਕਾਰ ਲੋਕਾਂ ਦੇ ਮਨ ਦੀ ਬਾਤ ਹੀ ਸੁਣ ਲੇ, ਜੋ ਕਿ 30 ਦਿਨ ਹੋ ਗਏ ਨੇ ਅੱਜ ਬਾਰਡਰ ਦੇ ਉੱਤੇ ਠੰਡ ਦੇ ਵਿੱਚ ਲੰਮੇ ਪਏ ਹਨ, ਸੁੱਤੇ ਹਨ। ਉਹਨਾਂ ਨੂੰ ਸੌਣ ਨੂੰ ਥਾਂ ਨਹੀਂ ਹੈ, ਪੀਣ ਨੂੰ ਪਾਣੀ ਨਹੀਂ ਕਿਸੇ ਵੇਲੇ ਲੱਭਦਾ, ਠੰਡ ਦੇ ਵਿੱਚ ਰਹਿਣਾ ਪੈਂਦਾ ਉਹਨਾਂ ਨੂੰ। ਮੋਦੀ ਸਰਕਾਰ ਮਨ ਦੀ ਬਾਤ ਲੋਕਾਂ ਨੂੰ ਦੱਸਣ, ਲੋਕਾਂ ਦੀ ਸੁਣ ਤਾਂ ਲੈਣ, ਆਪਣੀ ਦੱਸੀ ਜਾਂਦੇ ਸਾਰੀਆਂ। ਅੱਜ 7 ਸਾਲ ਹੋ ਚੱਲੇ ਮੋਦੀ ਸਰਕਾਰ ਦੇ ਮਨ ਦੀ ਬਾਤ ਸੁਣਦਿਆਂ ਨੂੰ। ਨਾ ਲੋਕਾਂ ਦੀਆਂ ਤੇ ਇੱਕ ਵਾਰੀ ਨਹੀਂ ਸੁਣੀਆਂ, ਆਪਣੀਆਂ ਹਰ ਹੀ ਸੁਣਾਈ ਜਾਂਦੇ ਹਨ। ਇਸ ਕਰਕੇ ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਇਹ ਕਾਲੇ ਕਾਨੂੰਨ ਰੱਦ ਨਾ ਕੀਤੇ ਗਏ ਤਾਂ ਇਹ ਸੰਘਰਸ਼ ਨਹੀਂ ਰੁਕੇਗਾ। ਜੋ ਮਰਜ਼ੀ ਕੀਤਾ ਜਾਵੇ, ਇਹ ਸੰਘਰਸ਼ ਚੱਲਦਾ ਹੀ ਰਹੇਗਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਜਗ੍ਹਾ ਜਗ੍ਹਾ ਤੇ ਅੱਜ ਪ੍ਰਧਾਨ ਮੰਤਰੀ ਮੋਦੀ ਵੱਲੋਂ ਮਨ ਕੀ ਬਾਤ ਕਰਨ ਦਾ ਜਿੱਥੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ, ਉੱਥੇ ਹੀ ਬਾਰ-ਬਾਰ ਕਿਹਾ ਗਿਆ ਕਿ ਖੇਤੀ ਕਾਨੂੰਨ ਰੱਦ ਕਰੋ।
ਜਿੰਦਾਬਾਦ।